ਯਾਰ ਜੋ ਗੱਲ ਸੁਣ।
ਲਓ ਜੀ, ਆ ਤੁਹਾਨੂੰ ਸੌਦਾ ਦਿਖਾ ਦਈਏ ਇੱਕ। ਮੰਨ ਕੇ ਚੱਲ ਬਾਈ, ਕਿਹੜੀ ਬੱਕਰੀ ਦਾ ਹੋਇਆ ਨਹਿਰੂ?
ਕਾਲੀ ਪੱਠ ਪਰੇ ਖੜੀ, ਉਹ ਬੱਕਰੀ ਕੋਲ ਹੀ ਚੱਲ ਵੜੋ।
ਚੱਲ ਬੱਕਰੀ। ਆਹ ਬੱਕਰੀ ਦਾ ਸੌਦਾ ਹੋਇਆ ਬਾਈ ਜੀ, ਮੰਦਰ ਨੇ ਲਈ ਆ। ਲੈ ਬਾਈ ਜੀ, ਕਿਹੜਾ ਪਿੰਡ ਆ?
ਸ਼ੇਖ ਆ ਜੀ।
ਕਿੰਨੇ ਨਗ ਲਿਆ ਸੀ?
ਇੱਕ ਨਗ।
ਹੋ ਗਿਆ ਜੀ?
ਹੋ ਗਿਆ।
ਕਿੰਨੇ ਦਾ?
9.5 ਦਾ।
ਲਿਖਾਈ?
ਲਿਖਾਈ।
ਲਿਖਾਈ ਸੋਡੀ ਆ?
ਕਰਾਂਗੇ ਅਸੀਂ।
ਲੈ ਬਈ, ਲਿਖਾਈ ਸ਼ੇਖਾਂ ਵਾਲੇ ਬਾਈਆਂ ਦੀ ਆ ਤੇ ਪੈਸੇ ਗਿਣਾਤੇ ਆ ਮੰਦਰ ਨੇ।
ਇੰਨਾ ਗਲਤ ਨਾ ਕਰੋ।
ਮੰਦਰ, ਹੋ ਗਈ ਬਾਈ?
ਹੋ ਗਈ ਬਾਈ।
ਠੀਕ ਹੈ ਬਾਈ। ਲਓ ਜੀ, ਆਹ ਬੱਕਰੀ ਆ।
ਪਰੇ ਕਰ ਲੈ ਭਰਾਵਾ ਆਪਦੀ ਦੇਣ ਲੈਣ ਗਲਤੀ।
9.5 ਚ ਲਿਖਾਈ ਬਾਈ ਸ਼ੇਖਾਂ ਵਾਲੇ ਦੀ।
ਸਹੀ ਗੱਲ ਹੈ, ਸਹੀ ਗੱਲ ਹੈ।
ਚੱਲ ਇਹਨੂੰ ਲੈਣੀਆਂ।
ਹੋ ਗਿਆ 9.5 ਬਾਈ, ਚੱਲ ਲਿਖਾਈ ਕਰਾ ਦੇ ਬਾਈ।
ਕਿੰਨੇ ਲਿਹਾਜ਼ ਵਾਲੇ ਬੰਦੇ ਆ।
ਲਓ ਜੀ, ਸੌਦਾ ਦਿਖਾਈਏ ਤੁਹਾਨੂੰ।
ਪੈਸੇ ਫੜਾਏ ਦੀ।
ਕੁਲਦੀਪ ਨੇ ਪੱਠ ਦਿੱਤੀ ਆ, ਬਾਈ ਆਏ ਸੀ ਕੌਣੀ ਤੋਂ ਤੇ ਸੁੱਖੇ ਨੇ ਕਰਾਇਆ ਸੌਦਾ।
ਚੌੜ ਨਾ ਮੰਨਿਆ ਕਰ, ਧੱਕੇ ਚੱਕ ਕੇ ਫੜਾ ਦਈਦੀ ਆ।
ਲਓ ਜੀ ਬਾਈ, ਕਿਹੜੇ ਪਿੰਡੋਂ ਆਏ ਸੀ?
ਕੌਣੀ ਤੋਂ।
ਲਓ ਜੀ, ਪੂਰੇ 4000 ਦੀ ਆ ਪੱਠ ਹੋ ਗਈ, ਕੁਲਦੀਪ ਨੇ ਦਿੱਤੀ ਆ ਬਾਈ ਕੌਣੀ ਵਾਲਿਆਂ ਨੂੰ।
ਬਾਈ, ਲਿਖਾਈ ਕਰਾ ਲਿਓ ਫਿਰ, ਚੰਗਾ ਨਹੀਂ ਤਾਂ ਲਿਖਾਈ।
ਕੋਈ ਨਹੀਂ, ਤੂੰ ਆਪਦੀ ਆਪਦੀ ਕਰੋ ਲਿਖਾਈ ਯਾਰ।
ਚੱਲ ਇੰਨੀ ਕੁ ਤਾਂ ਮੰਨ ਜਾਓ। ਚੱਲ ਇੱਕ ਤਾਂ ਮੰਨ ਜਾਓ 100 ਦੀ ਫਿਰ, ਇੰਨਾ ਧੱਕਾ।
ਆ ਪੱਠ ਹੋ ਗਿਆ ਬਾਈ, ਚਾਹ ਪਾਣੀ ਪੀ ਲਿਆ ਸੀ? ਠੀਕ ਹੈ ਬਾਈ।
ਜਿਹੜਾ ਬਸ ਆਪਣੇ ਉਹਨਾਂ ਦਾ ਕਰੋ।
ਐ ਨਹੀਂ ਨਾਸ ਹੋ ਕੇ ਨਹੀਂ ਮੁੜਨ ਦਿੰਦੇ ਪਾਚਾ।